ਸਤਿ ਸ੍ਰੀ ਅਕਾਲ ਬਾਬਿਓ, ਅੱਜ ਚੱਲੇ ਆ ਪਿੰਡ ਰੰਗੀਆਂ ਦੀਆਂ ਖੇਡਾਂ ਤੇ। ਉੱਥੇ ਬਾਈ ਜੀ ਉਹਨਾਂ ਨੇ ਨਾ ਕਹਿੰਦੇ ਚੈਨੀ ਗੋਸਲ ਦਾ ਸਨਮਾਨ ਕਰਨਾ ਤੇ ਜਿਹਦੇ ਨਾਲ ਬੂਟੇ ਰੰਗੀ ਦਾ। ਆਰਚ ਸਰਪੰਚ ਬਾਈ ਹੋਣੀ, ਬਾਂਟੀ ਨੰਗਲ, ਰਾਣਾ ਵਿਰਕ ਤੇ ਇੰਦੂ ਨੰਗਲ ਵੱਲੋਂ।
The Bluetooth device is ready to pair.
ਕਟਾਰੀ ਪਿੰਡ ਦੀ ਹੈ, 20 ਤਰੀਕ ਫੱਲੇਵਾਲ ਖੁਰਦ ਪਿੰਡ ਦੀ ਹੈ। ਆਜੋ ਜੀ, ਟਰੈਕਟਰ ਲੈ ਕੇ ਆਜੋ ਵੀਰੇ। ਹਾਂਜੀ, ਇੰਨਾ ਕੰਮ ਨਹੀਂ, ਟਰੈਕਟਰ ਲੈ ਕੇ ਆਓ ਜੀ।
ਪਹੁੰਚ ਗਏ ਬਾਬਿਓ। ਓਏ ਸਾਹਿਬ ਜੀ, ਮੇਰੇ ਕਹਿਣਾ ਨੂੰ ਲਾਤੇ ਘੋੜੇ ਬਾਬੇ ਲਾਈਨ ਚ ਲਿਆ ਕੇ ਹੈ। ਉੱਥੇ ਜਾ ਕੇ ਫੇਰ ਹੜ ਪੈਣ ਲੱਗ ਗਿਆ। ਹਾਂਜੀ ਪਿਆਰਿਓ।
ਇਸ ਵੇਲੇ ਬਹੁਤ ਹੀ ਸ਼ਾਨਦਾਰ ਮੇਰੇ ਖੇਡੇ ਜਾ ਰਹੇ ਆ। ਟਰਾਲੀ ਖਿੱਚ ਮੁਕਾਬਲਾ ਮੇਰੇ ਵੀਰੋ, ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਅਤੇ ਕਹਿੰਦੇ ਕਈ ਵਾਰ ਸ਼ਾਨਦਾਰ ਖੇਡ ਮੈਦਾਨ ਮੇਰੇ ਵੀਰੋ।
ਚੱਲੂ ਚੱਲੂ।
ਕੀ ਦੀ ਧਰਤੀ ਹੈ, ਜਿਹਦੇ ਵਿੱਚ ਦਾ ਮਾਮਲਾ ਕਰ ਲੱਗਦਾ ਹੈ।
ਚਲੋ ਉਹ ਦੇਖ ਲੈ ਕਿਵੇਂ ਮਾਰਦਾ, ਉਹਨਾਂ ਤੋਂ ਪਰੇ ਦੀ ਨਹੀਂ ਆਉਂਦਾ ਜਿੰਨਾ ਉਰੇ ਦੀ ਆਉਂਦਾ।
ਇਹ ਜੌਂਡੀਅਰ ਧਰਤੀ ਆ ਮੇਰੇ ਵੀਰੋ।
ਨਹੀਂ ਨਹੀਂ, ਕੁਛ ਨਹੀਂ ਹੋਇਆ।
ਗੱਡੀ ਲੱਗਿਆ ਵਪਾਰੀ, ਟਰੈਕਟਰ ਦਾ ਤੋੜਾ ਵੇਖੋ, ਟਰੈਕਟਰ ਦੀ ਲਾਜ ਵੇਖੋ। ਓਏ ਸਾਹਮਣੇ ਓਏ ਜੱਟ ਚੀਮਾ ਆਉਂਦਾ, ਓਏ ਜੱਗਿਆ ਚੀਮਾ ਆਉਂਦਾ ਮੇਰੇ ਵੀਰੋ। ਓ ਬੱਲੇ ਬੱਲੇ ਹੋਈ ਪਈ ਆ। ਲਓ ਖੇਡ ਮੈਦਾਨ ਦੇ ਵਿੱਚ 55 ਤੇ ਪਹਿਲਿਆਂ ਤੋਂ ਮਾਣ ਕਰਦਾ ਆ ਰਿਹਾ ਉਹ ਮੁੰਡਾ ਪੈਰਾਂ ਭਾਰ ਬੈਠ ਗਿਆ।
ਬੰਦਾ ਕਹੇ ਜਾ।
ਇਹ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਲਓ। Hello hello. ਸਾਰੇ ਵੀਰ ਸਾਡੇ ਬਿਲਕੁਲ ਜਾ ਰਹੇ ਆ, ਨੰਗਲ ਪਿੰਡ ਦੇ ਵਿੱਚ ਆਉਂਦੇ ਆ, ਧਿਆਨ ਵਿੱਚ ਕਰਦੇ ਆ ਸਾਡੇ ਭਰਾਵਾਂ ਦਾ।
ਵਧੀਆ ਚੱਲਿਆ।
ਫਾਰਮ ਕਹਿੰਦੇ ਸ਼ੂਕ ਦਾ ਆਉਂਦਾ ਮੇਰੇ ਵੀਰੋ, ਇਹ ਜ਼ਿਲ੍ਹੇ
ਭਵਨਾ ਕਰਾ ਕੇ ਆਇਆ।
ਕਹਿੰਦੇ ਜ਼ਿਲ੍ਹੇ ਜਲੰਧਰ ਤੋਂ ਪੁੱਜਿਆ।
ਹੈਂ?
ਇਹ ਕਹਿੰਦੇ ਮਹੇਰਲਾ ਪਿੰਡ ਆ ਸਾਡੇ ਵੀਰ ਦਾ, ਖੁਰਦ ਕਲਾਂ ਆਉਣ ਦੇ ਜੀ। ਆ ਸਾਹਮਣੇ ਕਹਿੰਦੇ ਮਾਣ ਕਰਦਾ ਮੇਰੇ ਵੀਰੋ। ਆਹ ਸਾਹਮਣੇ ਦੇਖਾਂਗੇ ਸਿਰੇ 911, 911। ਇਹ ਕਹਿੰਦੇ ਇਹ ਮਾਨਸਾ ਦੇ ਜੱਟ ਵੀ ਪਸੰਦ ਆ, ਸਿੱਧੂ ਮੂਸੇਵਾਲੇ ਵੀ ਪਸੰਦ ਆ ਤੇ ਸਿਰੇ ਤੋਂ ਲੰਘਣ ਫਲਾਈ ਕਰਕੇ।
ਇਹ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਜਸਵੰਤ ਜਵੰਦਿਆ। ਓਏ ਕੀ ਭਰਤਾ ਇੰਦਰਜੀਤ ਨੇ ਇਹਦੇ ਵਿੱਚ। ਓਏ ਇਹਦੀ ਲਾਤ ਨਹੀਂ ਟੁੱਟਦੀ। ਓ ਘੁੰਗਰਾਲੇ ਦੇ ਇਲਾਕੇ ਦੀ ਜਿਹੜੀ ਓ ਰੇਲਵੇ ਲਾਈਨ ਲੰਘਦੀ ਆ। ਆ ਸਾਹਮਣੇ ਰੰਗ ਦੇ ਨਾਲ ਤੇ ਮੁੰਡਾ, ਆ ਰੇਲਵੇ ਲਾਈਨ ਵਾਲਾ ਕੰਮ ਚੀਮਾ ਬਹੁਤ ਕਰੂਗਾ। ਖਿੱਚ ਓਏ ਗੱਭਰੂਆ, ਖਿੱਚ ਓਏ ਗੱਭਰੂਆ, ਲਿਆ ਕਿਹੜਾ ਲਿਆ। ਆ ਜਾ, ਆ ਜਾ, ਆ ਜਾ।
ਐਨੀ 2 ਕੁਇੰਟਲ ਦੀ ਬੋਰੀ ਚੁੱਕਣ ਜਾ ਰਿਹਾ ਹੈ।
ਆ ਜਾ ਬਈ, ਆ ਜਾ।
ਜਾ ਰਿਹਾ ਬਾਹਰ ਕਾ।
ਹਰਪ੍ਰੀਤ ਚੀਮਾ, ਹਰਜੋਤ ਚੀਮਾ, ਨਾਲ ਜਰਮਨ ਵਾਲਾ ਵੀਰ, ਨਾਲ ਸਾਡਾ ਮੋਟਾ ਵੀਰ ਆ ਜਿਹਨੂੰ ਚੀਮਾ ਵੀ ਕਹਿੰਦੇ ਆ। ਇਹ ਸਾਰਾ ਗਰੁੱਪ ਜੋਗੀ ਮਾਜਰੇ ਵਾਲਾ ਆਹ ਟਰੈਕਟਰ ਤੇ ਮਿੱਠੂ ਹੁਣੀਂ ਮਾਣ ਕਰਦੇ ਆ। ਜੰਡਿਆਲੀ ਪਿੰਡ ਵਾਲਾ ਮਿੱਠੂ ਮੇਰੇ ਵੀਰ, ਉਸ ਵੀਰ ਦਾ ਵੀ ਧੰਨਵਾਦ ਹੈ ਜਿਹੜਾ ਵਿਸ਼ੇਸ਼ ਤੌਰ ਤੇ ਇਸ ਖੇਡ ਮੇਲੇ ਤੇ ਜੁੜਿਆ। ਹੈਪਾ ਜੋਗੀ ਮਾਜਰੇ ਵਾਲਾ।
ਆਹ ਕਹਿੰਦੇ ਹੈਪਾ ਜੋਗੀ ਮਾਜਰੇ ਦੀ ਧਰਤੀ ਦਾ ਆਉਂਦਾ, ਇਹਦੇ ਤੇ ਕੰਦਰ ਖਾਰਪੁਰੀਆ ਵੀ ਮਾਣ ਕਰਦਾ। ਆਹ ਕੰਦਰ ਖਾਰਪੁਰੀਆ ਬਰੈਂਪਟਨ ਤੋਂ ਪੁੱਜਿਆ ਹੋਇਆ, ਧੰਨਵਾਦ ਆ। ਸਾਹਮਣੇ ਬੱਚਾ,
ਵੱਡੀ ਕਿਰਪਾ ਮੇਰੇ ਵੀਰੋ, ਜੋਗੀ ਮਾਜਰੇ ਪਿੰਡ ਦੇ ਉੱਤੇ, ਇਸ ਟਰੈਕਟਰ ਦੇ ਉੱਤੇ, ਇਸ ਮੁੰਡੇ
ਕਮਾਲ ਹੋਈ ਪਈ ਆ ਦੁਨੀਆ ਇਸ ਖੇਡ ਤੇ, ਕਮਾਲ ਹੋਈ ਪਈ ਆ। ਆਹ ਹੈਪਿਆ, ਇੱਥੇ ਆ ਕੇ ਡੇਂਜਰ ਏਰੀਆ ਬਣ ਜਾਂਦਾ, ਆਹ ਡੇਂਜਰ ਏਰੀਆ ਬਣ ਜਾਂਦਾ। ਪਰ ਇਹ ਖੇਡ ਮੈਦਾਨ ਦੇ ਵਿੱਚ ਲੱਗਿਆ ਹੋਇਆ ਜ਼ੋਰ ਆ। ਅੱਜ ਕਹਿੰਦੇ 23ਵਾਂ ਮੇਲਾ ਇਸ ਖੇਡ ਦਾ ਵੇਖੀਏ, ਅੱਜ ਰੰਗੀਆਂ ਦੇ ਵਿੱਚ ਖੇਡਿਆ ਜਾ ਰਿਹਾ 23ਵਾਂ ਮੇਲਾ। ਸਾਹਮਣੇ ਕਹਿੰਦੇ ਆਉਂਦਾ ਸ਼ੂਕ ਦਾ, ਆਹ ਮੁੰਡਾ ਰੰਗ ਕਾਲਾ ਹੋ ਗਿਆ ਅਰਜਨ ਉੱਤੇ ਬੈਠੇ ਦਾ, ਚੀਮੇ ਪਰਿਵਾਰ ਦਾ।
ਓ ਬੱਲੇ, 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 ਬੱਲੇ।
25 ਮਾਰਚ ਦਿੰਦਾ ਜਾ ਰਿਹਾ ਗਰਾਊਂਡ ਦੇ ਵਿੱਚ। ਆਓ ਦਿੰਦਾ ਜਾ ਰਿਹਾ, ਮਾਣ ਕਰਦਾ ਅਰਸ਼ ਹਾਸ। ਉਹ ਕਹਿੰਦਾ ਤੇਰੇ ਸੱਪ ਕੱਢਾਂਗੇ 25 ਤਰੀਕ ਨੂੰ ਅਨੰਦਪੁਰ ਦੇ ਵਿੱਚ। ਮੇਰੇ ਕੋਲ ਛੋਟੇ ਮਾਂ ਦਾ ਸਨਮਾਨਾਂ ਦੀ ਗੱਲ ਹੋ ਰਹੀ ਆ। ਆਹ ਜਿਹੜਾ ਮੁੰਡਾ ਟਰੈਕਟਰ ਚਲਾ ਰਿਹਾ, ਇਹਦਾ ਸਨਮਾਨ 62000 ਰੁਪਏ ਕੀਤਾ ਜਾਵੇਗਾ। ਬੱਲੇ ਸਿੱਧੂ ਦਾ ਨਾਮ
ਬੂਟੇ ਬੂਟੇ ਰੰਗੀਆਂ ਨੇ ਜਿੱਤਣਾ ਅੱਜ। ਬੂਟੇ ਵਾਲਾ ਜਿੱਤੂ ਅੱਜ।
ਸਮਾਂ ਜੀ ਜਿਹੜਾ ਆਪਾਂ ਨੋਟ ਕਰੀਏ, 1 ਮਿੰਟ 53 ਸੈਕਿੰਡ 47 ਮਾਈਕਰੋ ਮੇਰੇ ਮਿੱਤਰੋ।
ਸੌ ਲੱਗੇ
ਇੱਕ ਬੂਟਾ ਸਾਹਿਬ ਜੀ, ਤੁਸੀਂ ਤਾਂ ਜਾਣਦੇ ਹੋ, ਉਹ ਵੀ ਆ ਜਾ ਨਾਲ। ਕਿੱਥੇ ਨੇ ਵੀਰ ਸਾਡੇ? ਚੈਨੀ ਗੋਸਲ ਦਾ ਸਨਮਾਨ ਹਲਾ ਇੱਕ ਇੱਕ ਕਰ ਲਿਆ, ਇੱਕ ਇੱਕ ਕਰ ਲਿਆ। ਆਓ ਜੀ, ਇਹ ਸਤਨਾਮ ਆ ਮੇਰੇ ਮਿੱਤਰੋ।
ਸਤਨਾਮ ਮੇਰੇ ਵੀਰੋ, ਕੋਟ ਭਾਈ ਦੀ ਧਰਤੀ ਦਾ ਮੇਰੇ ਵੀਰੋ। ਇਹ ਕਹਿੰਦੇ ਖੇਡ ਮੈਦਾਨ ਦੇ ਵਿੱਚ ਮੁੰਡਾ ਕਹਿੰਦੇ ਆਓ ਲੱਗਿਆ ਹੋਇਆ ਜ਼ੋਰ, ਖਿੱਚ ਜਵਾਨਾ ਖਿੱਚ। ਲਾਲ ਸਬਰ ਆ ਜਾ ਕਹਿੰਦੇ 855 ਦੀਆਂ ਗੱਲਾਂ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਇਹਨੂੰ ਟਮਾਟਰੀ ਵੀ ਆਖ ਦਿੰਦੇ ਆ। ਅਜੇ ਪਹਿਲਾ ਗੇੜਾ, ਉਹ ਦੂਜੇ ਗੇੜੇ ਤੇਰੀ ਜਾਨ ਸੁਖਾਲੀ ਹੋ ਜਾਣੀ ਆ, ਦੂਜੇ ਗੇੜੇ ਜਾਨ ਸੁਖਾਲੀ ਹੋ ਜਾਣੀ ਆ। ਆਹ ਖੇਡ ਮੈਦਾਨ ਦੇ ਵਿੱਚ
ਜਾਨ ਸੁਖਾਲੀ ਹੋ ਜਾਣੀ ਆ। ਆਹ ਟਰੈਕਟਰ ਦਾ ਤੋੜ ਭਾਈ ਪੈਂਦੀ ਆ, 855 ਦੇ ਲਾ ਕੇ ਆ ਗਈ ਆ। ਇਹਨੂੰ ਸਤਨਾਮ
ਬੂਟੇ ਰੰਗੀਆਂ ਨੇ ਜਿੱਤਣਾ ਅੱਜ।
ਲੱਗੇ।
ਬੂਟੇ ਵਾਲਾ ਜਿੱਤੂ ਅੱਜ।
ਜੇਸੀਬੀ ਵਾਲੇ ਵੀਰ ਦਾ ਸਨਮਾਨ ਆ। ਰਵੀ ਕੈਨੇਡਾ ਦੇ ਵਿੱਚ ਬੈਠਾ, ਉਹ ਲਾਲ ਜਿਹੜਾ ਹੋਇਆ ਮੇਰੇ ਵੀਰੋ, ਰਵੀ ਕੈਨੇਡਾ
ਲੱਗਿਆ ਹੋਇਆ ਜ਼ੋਰ, ਖਿੱਚਣ ਵਾਲਾ ਮੁੰਡਿਆ ਹਰਿਆਣੇ ਵਾਲਿਆ, ਖਿੱਚਣਾ ਪੈਣਾ ਗੱਲ ਤਾਂ ਬਣਨੀ ਆ,
ਉਹ ਤਾਂ ਬਣਨੀ ਆ ਮੇਰੇ ਵੀਰੋ ਗੱਲ। ਇਹਦਾ ਜ਼ੋਰ ਲਾਉਣਾ ਪੈਂਦਾ ਜਿਹੜੇ ਬੈਲ ਗੱਡੀਆਂ ਦੇ ਵਿੱਚ, ਉਹ ਜ਼ਬਾਨ ਦੇ ਸਿਰ ਤੇ ਗੱਲਾਂ ਪੱਕੀਆਂ ਹੁੰਦੀਆਂ ਨੇ। ਉਹ ਵੀ ਟਰਾਲੀ ਖਿੱਚ ਮੁਕਾਬਲੇ ਦੇ ਵਿੱਚ ਉਹ ਜਿਹੜਾ ਪਾਇਲਟ ਆ, ਉਹਦੇ ਤੇ ਵੱਡੀ ਜ਼ਿੰਮੇਵਾਰੀ ਹੁੰਦੀ ਹੈ।
ਨਹੀਂ, ਉਰੇ ਆ ਕੇ ਤੁਰ ਪੈਣਾ।
ਲੱਗਿਆ ਹੋਇਆ ਜ਼ੋਰ, ਬੱਲੇ ਬੱਲੇ, ਓ ਬੱਲੇ ਬੱਲੇ, ਸਮਰਾਜ ਆ ਗਿਆ,
ਟਮਾਟਰੀ ਆ ਗਿਆ। ਇਹ ਸ੍ਰੀ ਮੁਕਤਸਰ ਸਾਹਿਬ ਵਾਲਿਆਂ ਦਾ 855 ਟਮਾਟਰੀ। ਇਹਦਾ ਟਾਈਮ ਆ 2 ਮਿੰਟ 29 ਸੈਕਿੰਡ 56 ਮਾਈਕਰੋ ਨੇ 2। ਸਫੀਪੁਰ ਪਿੰਡ ਆ ਮੇਰੇ ਵੀਰੋ, ਔਰ ਕਹਿੰਦੇ ਚੈਂਪੀਅਨ ਟਰੈਕਟਰ ਆ, 5310 ਚੈਂਪੀਅਨ ਲਿਖਾਈ।
ਹੋਰ ਰੰਗ ਛੋਟਾ ਹੋਰ ਨਹੀਂ ਲਾਉਣਾ।
ਡਰਾਈਵਰ ਹੋਰ ਆ ਗਏ। ਲਿਖਾਇਆ ਔਰ ਚੈਂਪੀਅਨ ਬਣ ਕੇ ਵੀ ਦਿਖਾਉਂਦਾ ਆਹ ਭਰਾਤੀ ਹਾਵੜਾ ਮੇਲ, ਇਹ ਹਾਵੜਾ ਮੇਲ ਆ। ਆਹ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਐ ਕਹਿੰਦੇ ਦੀਪ ਸਹੀ ਦੁਨੀਆ ਬੋਲਿਆ ਹੋਇਆ, ਧੰਨਵਾਦ ਆ। ਪਰ ਮੈਦਾਨ ਦੇ ਵਿੱਚ ਧੂਆ ਮੇਲ, ਧੂਆ ਮੇਲ ਹੁੰਦਾ ਹੋਇਆ
5-7 ਸਕਿੰਟ ਭੰਨ ਗਿਆ।
ਸਰਪੰਚ ਬਣ ਜਾਂਦਾ, ਕਮਲਪ੍ਰੀਤ ਯੂਕੇ ਮਾਨ ਕਰਦਾ।
ਆਓ ਸਾਹਮਣੇ ਇਹ ਮੇਰੇ ਵੀਰੋ, ਖੇਡ ਮੈਦਾਨ ਵਿੱਚ ਆਹ ਬਲਾਤੀ ਕਹਿੰਦੇ ਹਾਵੜਾ ਮੇਲ ਮੇਰੇ ਵੀਰੋ, ਇਹ ਜੱਟਾਂ ਦੇ ਟਰੈਕਟਰ ਦਾ, ਜੱਟਾਂ ਦੇ ਜਹਾਜ਼ ਆ। ਆਹ ਵੇਖੋ ਕਿਵੇਂ ਮੇਰੇ ਵੀਰੋ ਖੇਡ ਦੇ ਮੈਦਾਨ ਵਿੱਚ।
ਨਹੀਂ ਨਹੀਂ, ਫੜੂਗਾ ਮੌਸਮ।
ਵੱਡਾ ਮਾਣ ਕਰਦੇ ਆ ਮੇਰੇ ਵੀਰੋ, ਖਿੱਚੋ ਹੀ ਗੱਭਰੂਆ।
ਆਓ ਬੱਲੇ ਬੱਲੇ ਬੱਲੇ
ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਏ ਆਪੇ ਗੱਭਰੂ ਆਪਾ ਉਧਰ ਕਹਿੰਦੇ ਸੁੱਖ ਧਾਲੀਵਾਲ ਵੀ ਪੁੱਜਿਆ ਹੋਇਆ ਵੀਰ ਦਾ ਧੰਨਵਾਦ ਹੈ। ਹਲਵਾਰਾ ਫੀਡ ਕਲੱਬ ਦੇ ਨਾਲ ਕਹਿੰਦੇ ਆਹ ਮੁੰਡੇ ਦੀਆਂ ਵੱਡੀਆਂ ਯਾਰੀਆਂ ਨੇ, ਵਿਸ਼ੇਸ਼ ਤੌਰ ਤੇ ਜੁੜਿਆ ਹੋਇਆ। 2 ਮਿੰਟ 2 ਸੈਕਿੰਡ 56 ਮਾਈਕਰੋ ਦੀ, 2 2 56। ਟਰੈਕਟਰ ਨੇ ਉਹ ਕਹਿੰਦੇ ਪਹਿਲੀ ਵਾਰ 19 ਫਰਵਰੀ ਨੂੰ ਤੁਗਲ ਪਿੰਡ ਦੇ ਵਿੱਚ ਪਹਿਲਾ ਨੰਬਰ ਪਾਇਆ। ਉਹ ਪਹਿਲਾ ਨੰਬਰ ਪਾਇਆ ਮੇਰੇ ਵੀਰੋ ਤੁਗਲ ਪਿੰਡ ਦੇ ਵਿੱਚ।
ਲਾਡੀ ਬਾਈ ਬੂਟੇ ਦਾ ਸਨਮਾਨ ਕੀਤਾ ਜਾਣਾ ਹੈ। ਰੰਗੀ 855 Radar__302 ਵੱਲੋਂ ਐਨ ਕਦੇ ਇਸ ਵੀਰ ਦਾ ਸਨਮਾਨ ਕੀਤਾ ਜਾਵੇਗਾ। ਚੈਨੀ ਗੋਸਲ ਦਾ ਸਨਮਾਨ, ਬੂਟੇ ਰੰਗੀ ਦਾ ਸਨਮਾਨ ਕੀਤਾ ਜਾਣਾ। ਟਾਹਲੀ ਰੰਗੀ, ਬੰਟੀ ਨੰਗਲ, ਅਰਸ਼ ਸਰਪੰਚ, ਇੰਦਰ ਨੰਗਲ, ਅਰਸ਼ ਰੰਗੀ, ਗੁਰਵੀਰ ਵਿਰਕ, ਰਾਣਾ ਵਿਰਕ, ਅਰਸ਼।
ਜਦੋਂ ਮੈਚ ਚੱਲਦਾ ਹੁੰਦਾ ਆਪਾਂ ਮੈਚ ਦੀ ਗੱਲ ਕਰੀਏ ਤੇ ਉਸ ਤੋਂ ਬਾਅਦ ਸਨਮਾਨਾਂ ਦੀ ਗੱਲ, ਕਦੇ ਸਨਮਾਨ ਕੀਤਾ ਜਾਣਾ। ਉਹ ਬੂਟਾ ਰੰਗੀ ਦਾ ਟਰੈਕਟਰ ਆ ਰਿਹਾ ਓਏ।
ਕੌਣ ਬੈਠਾ ਚਲਾਉਂਦਾ? ਉਹ ਚੈਨੀ ਗੋਸਲ ਆਉਂਦਾ, ਚੈਨੀ ਗੋਸਲ ਆਉਂਦਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਆ ਬੂਟਾ ਰੰਗੀ ਦਾ, ਆ ਬੂਟਾ
ਕਹਿੰਦੇ ਸਿੰਮੀ ਸਾਡਾ ਵੀਰ ਸਲੌਜ ਵਾਲਾ, ਉਹਦੇ ਵੱਲੋਂ ਸਿੰਮੀ ਵੀਰ ਵੱਲੋਂ ਕਹਿੰਦੇ 2100 ਦੇ ਮਾਣ, ਤੇ ਦੂਜੇ ਪਾਸੇ ਕਹਿੰਦੇ ਇਕਬਾਲ ਰੰਗੀ USA ਵਾਲੇ ਵੀਰ ਵੱਲੋਂ 500 ਦੇ ਮਾਣ ਮੇਰੇ ਵੀਰੋ। ਆਹ ਟਰੈਕਟਰ ਦੇ ਲਈ ਉਹ ਕਹਿੰਦੇ ਚੈਨੀ ਆਉਂਦਾ ਮੇਰੇ ਵੀਰੋ, ਬੂਟੇ ਰੰਗੀ ਦਾ। ਓਏ ਸ਼ਾਨ ਵੀ ਕਿਆ ਗੂੰਜਦਾ ਹੈ। ਬੂਟਾ ਕਹਿੰਦੇ ਦਾਦਾ ਪੜ੍ਹਦੇ ਹੀ ਨਜ਼ਰ ਆਉਂਦਾ ਹੈ। ਆਹ ਦਾਦਾ ਪੜ੍ਹਦੇ ਨਜ਼ਰ ਆਉਂਦਾ। 1 ਮਿੰਟ 57 ਸੈਕਿੰਡ 97 ਮਾਈਕਰੋ। ਕਦੇ ਵੀ ਭਾਵੁਕ ਨਹੀਂ ਹੋਈਦਾ। ਮੈਨੂੰ ਦੱਸ ਦਿਆ ਕਰੋ, ਆਪਾਂ ਹੁਣ ਬੋਲਾਂਗੇ ਟਿਕਾ ਕੇ। ਸਾਡੇ ਬਿੰਦੀ ਵੀਰ ਵੱਲੋਂ ਜਾਨ ਤੋਂ ਪਿਆਰਾ,
ਕੋਈ ਸੋਨਾਲੀਕਾ ਨਾਲ ਲੈਂਦਾ ਅੱਜ ਵੀ ਨਜ਼ਾਰਾ।
ਇੰਡੋ ਫਾਰਮ ਹੋਲੈਂਡ ਵਾਲੀ ਜਾਂਦੀ ਆ, ਉਹ ਜਿਵੇਂ ਅੱਜ ਹੋਵੇ ਚੀਨ ਵਾਲੀ ਕੰਧ ਬੱਲਿਆ।
ਆਹ ਚਿੱਟੀ traly khich ਮੁਕਾਬਲਿਆਂ ਦੀ ਅੰਬਰਾਂ 'ਚ ਚੜ੍ਹ ਗਈ।
ਦੱਸ ਤੈਨੂੰ ਕਿਹੜਾ ਨੁਕਰਾ ਪਸੰਦ ਬੱਲਿਆ।
ਆਹ ਦੱਸ ਤੈਨੂੰ ਕਿਹੜਾ ਨੁਕਰਾ
ਪਸੰਦ ਬੱਲਿਆ। ਇਹ ਮੁੰਡੇ ਨੂੰ ਜੋਤ ਕਹਿੰਦੇ ਆ, ਇਹਦਾ ਸੋਟ ਦਾ ਪਿੰਡ ਕਰਦਾ।
ਆਓ ਸਾਹਮਣੇ ਸਲਾਸਿਆਂ ਤੇ ਅੱਗ ਲਾਉਂਦੀ ਆ। ਆਓ ਸਾਹਮਣੇ ਕਹਿੰਦੇ ਕੱਟ ਵੱਟ ਕੇ ਗੇਅਰ ਲਾਉਂਦਾ, ਆਹ ਜਹਾਜ਼ ਬਣਾਉਂਦਾ ਉਹ ਮੁੰਡਾ, ਪੱਟ ਵੱਟ ਕੇ ਗੇਅਰ ਲਾਉਂਦਾ, ਆਹ ਜਹਾਜ਼ ਬਣਾਉਂਦਾ।
ਜੰਗਿਆਣੇ ਦੇਖ ਥੱਲੇ ਨਿਕਲਦੇ।
ਭੱਠੀ ਲਾਲ ਹੋਈ ਪਈ ਆ, ਸਲਾਖਾਂ ਚੋਂ ਲਾਟ ਨਿਕਲੀ ਹੋਈ ਆ ਕਿ ਧੁੰਦ ਧੂਏ ਨੂੰ ਕੌਣ ਪੁੱਛਦਾ, ਉਹ ਲਾਟ ਬਣਾਉਣੀ ਪੈਂਦੀ ਆ, ਗਰਾਊਂਡ 'ਚ ਗੱਲਾਂ ਕੌਣ ਕਰਦਾ, ਉਹ ਗੱਲ ਕੰਡਾਂ ਦੀ ਪੈਂਦੀ ਆ। ਉਹ ਤਲਵੰਦਰ ਦੇ ਬੂਟੇ ਦਾ ਕਹਿੰਦੇ ਸੁੱਖਾ ਭਾਈ ਆ, ਉਹ ਸਾਹਮਣੇ ਬੈਠਾ ਮੇਰੇ ਵੀਰੋ, ਸੋਨਾਲੀਕਾ ਤੇ ਬੈਠਾ, ਪਰ 735 ਦਾ ਕੀਲਾ ਪੈਂਦਾ।
ਉਹ ਦੇਖੀ ਕਰਦਾ।
ਉਹ ਕਹਿੰਦੇ 735 ਦਾ ਕੀਲਾ ਪੈਂਦਾ ਜ਼ਿਲ੍ਹਾ ਬਰਨਾਲਾ, ਇਹ ਗਹਿਲਾਂ ਦੇ ਲਾਗੇ ਕਰਕੇ, ਇਹ ਟੱਲੇਵਾਲ ਦੇ ਪੁਲ ਦੇ ਲਾਗੇ ਕਰਕੇ ਪ੍ਰਸਿੱਧ ਪੈਂਦਾ ਮੇਰੇ ਮਿੱਤਰੋ। ਇਹ ਮੈਦਾਨ ਦੇ ਵਿੱਚ ਆ ਰਿਹਾ ਸਾਹਮਣੇ।
ਕੀ ਕਰਦਾ?
ਇਹ ਕਹਿੰਦੇ ਮੁੰਡਾ ਪਾਉਂਦਾ ਹੋਇਆ ਕਮਾਲ, ਸਵਰਾਜ
ਆਏ ਆਏ ਆਏ
735 ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਆਉਂਦਾ ਹੋਇਆ ਜੀਤ ਦਾ।
ਆਏ।
ਆਹ ਵੇਖੋ ਕਮਾਲ।
ਗੁੱਸਾ ਕਰ ਗਿਆ, ਗੁੱਸਾ ਕਰ ਗਿਆ ਮੁੰਡਾ ਹੈ।
735 ਆ ਗਿਆ ਮੇਰੇ ਵੀਰੋ, ਇੱਕ ਲੰਬਰੀ ਦਾ ਛੋਟਾ ਭਾਈ ਆ। ਦੋ ਕੱਪ ਚਾਹ ਦੇ ਜ਼ਰੂਰ ਇਹਨਾਂ ਮੈਦਾਨਾਂ ਦੇ ਵਿੱਚ ਭੇਜ ਕੇ ਦਿੱਤੇ ਜਾਣਾ, ਕਿਉਂਕਿ ਗਲੇ ਨੂੰ ਥੋੜੀ ਜਿਹੀ ਕਹਿੰਦੇ ਰਾਹਤ ਮਿਲ ਜਾਂਦੀ ਆ ਇੱਕ ਚਾਹ ਦੀ ਪਿਆਲੀ ਪੀ ਕੇ। ਪਰ ਗਰਾਊਂਡ ਦੇ ਵਿੱਚ ਆਹ ਟਰੈਕਟਰ ਤੇ ਗਗਨ ਦੀਆਂ ਉੱਠਿਆ ਗਗਨ ਜੀ। ਖਾਲੀ ਕਰੋ ਟਰੈਕ।
ਵੱਡੇ ਵੱਡੇ ਮਾਰ ਗਏ ਥੱਲੇ।
ਯੂਐਸਏ ਵਾਲੇ ਵੀਰਾਂ ਵੱਲੋਂ 5-500 ਦੇ ਨਾਲ ਆ 735 ਟਰੈਕਟਰ ਦੇ ਲਈ ਔਰ ਵੱਡਾ ਨਾਮ ਰੱਖਿਆ ਜਾ ਰਿਹਾ 500। ਕਹਿੰਦੇ ਇਕਬਾਲ ਰੰਗੀ ਸਾਡੇ ਵੀਰ ਵੱਲੋਂ ਆ ਲੈ ਵੀ, ਕਿਉਂਕਿ ਦੂਰੋਂ ਆਇਆ 735 ਇਹਨੂੰ ਮੁੰਡੇ ਨੂੰ ਕੋਈ ਜੀਰੇ ਨਿਕਲੇ 1000 ਦੇ ਜਿਹੜੇ ਮਾਰ ਹੋਣਗੇ।
ਉਹ ਮਾਰੇ ਲਾ।
ਇਹਦਾ ਟਾਈਮ ਆ 2:28:32 2 ਕਰਦਾ ਉਹ ਕਹਿੰਦੇ ਧੂਏ।
ਗੁੱਸਾ ਕਰ ਗਿਆ, ਗੁੱਸਾ ਕਰ ਗਿਆ ਮੁੰਡਾ ਹੈ।
ਵੀਰੋ, ਕਾਲਾ ਸਾਊਂਡ ਦਾ ਧੰਨਵਾਦ ਆ।
ਓਏ।
ਲਓ ਬਾਬਿਓ, ਚੈਨੀ ਗੋਸਲ ਦਾ ਤੇ ਬੂਟੇ ਰੰਗੀਆਂ ਸਨਮਾਨ ਕਰਨ ਲੱਗੇ ਆ। ਗਾਹਾਂ ਦਿਖਾਉਂਦੇ ਆ ਕਲਿੱਪ ਤੁਹਾਨੂੰ ਹੋਰ।
ਵਿੱਚ ਜਿਹੜਾ ਉਹ ਕੀਤਾ ਜਾ ਰਿਹਾ ਚੈਨੀ ਗੋਸਲ ਤੇ ਬੂਟਾ ਰੰਗੀ। ਇਹ ਭਰਾ ਕਹਿੰਦੇ ਮਾਣ ਕਰਦੇ ਆ ਮੁੰਡੇ ਦੇ ਉੱਪਰ, ਮੁੰਡੇ ਦੀ ਖੇਡ ਦੇ ਉੱਤੇ ਮਾਣ ਕਰਦੇ ਆ। ਸਵਰਾਜ 855 ਤੇ Radar__302 ਗਰੁੱਪ ਵਾਲੇ ਵੀਰ ਆਏ ਹੋਏ ਆ, ਯਾਰਾਂ ਦੇ ਯਾਰ ਆ। ਐਨ ਕਹਿੰਦੇ ਖੇਡ ਮੈਦਾਨ ਦੇ ਵਿੱਚ ਲਾ ਵੱਡਾ ਮਾਨ ਸਨਮਾਨ।
ਓਏ।
ਚੰਨੀ ਚੰਨੀ ਆ।
ਚੈਨੀ ਬਈ ਚੈਨੀ ਆ।
ਆ ਚੈਨੀ ਦਾ ਨੋ ਮੁਕਾਬਲਾ ਹੈ।
ਜੇ ਬਈ ਸਾਡਾ ਹੈ, ਜੇ ਬਈ ਸਾਡੇ ਗਰੁੱਪ ਦਾ ਕੋਈ ਟਰੈਕਟਰ ਚੱਲੂ ਤਾਂ ਚੈਨੀ ਵਾਲੇ ਦੀ ਚੱਲੂ।
ਹਾਂ, ਚੈਨੀ ਦੇ ਬੈਨ ਰੇਟ ਦੌੜੂਗਾ ਉਹਦੇ ਲਾਡੀ ਤੇ ਕਹਿਣ ਲੱਗ।
ਚੈਨੀ ਸਾਡਾ ਹੁਣ ਬਈ ਉਸਤਾਦ ਆ।
ਹਾਂ।
ਬਾਬਿਓ, ਸਿਰਾ ਲੱਗ ਗਿਆ ਸਿਰਾ।
ਹੱਥ ਕਰਾ ਦੇ ਉਸਤਾਦ ਤਾਂ ਫਿਰ ਉਸਤਾਦ ਹੀ ਆ, ਉਸਤਾਦ ਤਾਂ ਫਿਰ ਉਸਤਾਦ ਹੀ ਆ ਵੀਰੇ। ਓਕੇ ਬਾਬਿਓ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਉਸਤਾਦ ਤਾਂ ਫਿਰ ਉਸਤਾਦ ਹੀ ਆ।